Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਧੋਤੀ ਮੂੰਗੀ ਦੇ ਭੱਲੇ। ਭੱਲੇ ਬਣਾਉਣ ਲਈ ਇੱਕ ਕੌਲੀ ਆਪਾਂ ਦਾਲ ਦੀ ਲਈ ਆ। ਦਾਲ ਆਪਾਂ 4 ਘੰਟੇ ਪਹਿਲਾਂ ਭਿਉਂਤੀ ਸੀਗੀ। ਦਾਲ ਆਪਣੀ ਭਿੱਜ ਗਈ। ਆਪਾਂ ਧੋ ਕੇ ਦਾਲ ਨੂੰ ਛਾਨਣੀ 'ਚ ਪਾ ਲਿਆ। ਹੁਣ ਆਪਾਂ ਦਾਲ ਨੂੰ ਗ੍ਰਾਈਂਡ ਕਰ ਲਵਾਂਗੇ। ਦਾਲ ਆਪਾਂ ਮਿਕਸੀ ਦੇ ਜੱਗ 'ਚ ਪਾ ਲਈ। ਹੁਣ ਆਪਾਂ ਇਹਦੇ ਵਿੱਚ ਅਦਰਕ ਤੇ ਹਰੀਆਂ ਮਿਰਚਾਂ ਪਾਵਾਂਗੇ। 4 ਮਿਰਚਾਂ ਲਈਆਂ ਨੇ, ਥੋੜ੍ਹਾ ਜਿਹਾ ਆਪਾਂ ਅਦਰਕ ਲਿਆ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ ਨਾਲ ਹੀ। ਥੋੜ੍ਹਾ ਜਿਹਾ ਦਾਲ 'ਚ ਪਾਣੀ ਪਾ ਕੇ ਗ੍ਰਾਈਂਡ ਕਰਾਂਗੇ ਆਪਾਂ। ਦਾਲ ਆਪਾਂ ਗ੍ਰਾਈਂਡ ਕਰ ਲਈ। ਦਾਲ ਆਪਾਂ ਭਾਂਡੇ 'ਚ ਕੱਢ ਲਈ। ਦਾਲ 'ਚ ਆਪਾਂ ਥੋੜ੍ਹਾ ਜਿਹਾ ਪਹਿਲਾਂ ਨਮਕ ਪਾ ਲਾਂਗੇ, ਚਮਚੇ ਦਾ ਚੌਥਾ ਹਿੱਸਾ। ਹੁਣ ਦਾਲ ਨੂੰ ਚੰਗੀ ਤਰ੍ਹਾਂ ਆਪਾਂ ਫੈਂਟ ਲਵਾਂਗੇ। ਦਾਲ ਨੂੰ ਆਪਾਂ ਇੱਕੋ ਡਾਇਰੈਕਸ਼ਨ 'ਚ ਫੈਂਟਾਂਗੇ 15 ਮਿੰਟ। ਆਪਾਂ ਇੱਕੋ ਹੀ ਡਾਇਰੈਕਸ਼ਨ 'ਚ 15 ਮਿੰਟ ਫੈਂਟ ਲਈ। ਹੁਣ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾ ਦੇਵਾਂਗੇ ਥੋੜ੍ਹੀ ਜਿਹੀ। ਕਾਲੀ ਮਿਰਚ ਪਾ ਕੇ ਆਪਾਂ ਮਿਕਸ ਕਰ ਲਵਾਂਗੇ ਇਹਨੂੰ। ਹੁਣ ਆਪਾਂ ਇਹਨੂੰ ਪਾਣੀ 'ਚ ਪਾ ਕੇ ਚੈੱਕ ਕਰਕੇ ਦੇਖਾਂਗੇ।
ਆ ਗਿਆ ਉੱਪਰ।
ਬੈਟਰ ਆਪਣਾ ਬਿਲਕੁਲ ਪਰਫੈਕਟ ਆ। ਤੇਲ ਆਪਾਂ ਗੈਸ ਤੇ ਰੱਖ ਲਿਆ, ਤੇਲ ਆਪਣਾ ਗਰਮ ਆ। ਹੁਣ ਆਪਾਂ ਭੱਲੇ ਬਣਾਉਣੇ ਸ਼ੁਰੂ ਕਰਾਂਗੇ। ਆਪਾਂ ਘਿਓ 'ਚ ਵੀ ਬਣਾ ਸਕਦੇ ਹਾਂ ਭੱਲੇ, ਤੇਲ 'ਚ ਵੀ ਬਣਾ ਸਕਦੇ ਹਾਂ। ਥੋੜ੍ਹੀ ਦੇਰ ਬਾਅਦ ਆਪਾਂ ਭੱਲਿਆਂ ਨੂੰ ਹਿਲਾਵਾਂਗੇ। ਭੱਲਿਆਂ ਨੂੰ ਹੁਣ ਆਪਾਂ ਸਾਈਡ ਚੇਂਜ ਕਰ ਦੇਵਾਂਗੇ ਭੱਲਿਆਂ ਨੂੰ। ਗੈਸ ਆਪਾਂ ਮੀਡੀਅਮ ਆਂਚ ਤੇ ਰੱਖਣਾ। ਭੱਲੇ ਆਪਣੇ ਗੋਲਡਨ ਬਰਾਊਨ ਹੋ ਗਏ, ਭੱਲੇ ਆਪਣੇ ਬਣ ਗਏ। ਹੁਣ ਆਪਾਂ ਤੇਲ ਚੋਂ ਭੱਲਿਆਂ ਨੂੰ ਕੱਢ ਲਵਾਂਗੇ। ਇਸ ਤਰ੍ਹਾਂ ਆਪਾਂ ਸਾਰੇ ਭੱਲੇ ਬਣਾ ਕੇ ਤਿਆਰ ਕਰ ਲਵਾਂਗੇ। ਆਪਾਂ ਸਾਰੇ ਬਣਾ ਲਏ, ਬਹੁਤ ਵਧੀਆ ਆਪਣੇ ਭੱਲੇ ਬਣੇ ਨੇ ਸਪੰਜੀ ਵਿੱਚੋਂ। ਹੋਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।